ਬੜੀ ਮਿਹਨਤ ਕਰਕੇ ਮੈਂ ਪੁੱਤ ਔਖੇ ਪਾਲ ਕੇ ੱੱਲੇ ਬਾਹਰ ਤੇ ਚੱਲ ਮੇਰਾ ਪੁੱਤ ਕਮਾ ਕੇ ਮੈਨੂੰ ਕੱਲੂ ਦਾ ਹਰ ਕਮਾਈ ਕੀਤੀ ਸਰਕਾਰ ਨੂੰ ਹੀ ਦੇਤੀ। ਹਾਇ ਮੈਂ ਪੇਪਰ ਬਣਾਉਂ ਡਿਆ ਵਾਂ ਆਂਦਾ ਹੀ ਹੁਣ ਮੈਂ ਆ ਜਾਣਾ ਵਾਂ। ਮੰਮੀ ਇੱਕ ਮਹੀਨਾ ਹੀ ਆ ਸਿਰਫ ਨਵੇਂ ਸਾਲ ਚ ਮਿਆ। ਨਹੀਂ ਪਤਾ ਪਰ ਮਾਂ ਨੂੰ ਗਾੜੀ ਲੰਦਾ ਆਪ ਬਾਹਰ ਚ ਤੁਰਦਾ। ਚੰਗੇ ਭਵਿੱਖ ਦੀ ਖਾਤਰ ਪੰਜਾਬੀ ਨੌਜਵਾਨ ਵਿਦੇਸ਼ਾਂ ਦਾ ਰੁਕ ਕਰ ਰਹੇ ਨੇ ਪਰ ਜਦੋਂ ਕਿਸੇ ਨੌਜਵਾਨ ਨੂੰ ਕੋਈ ਅਣਜਾਣੀ ਘਟਨਾ ਮੌਤ ਦੀ ਅਗੋਸ਼ ਚ ਲੈ ਜਾਂਦੀ ਹੈ ਤਾਂ ਪਿੱਛੇ ਬੁੱਢੇ ਮਾਂ-ਬਾਪ ਦਾ ਲੱਕੀ ਟੁੱਟ ਜਾਂਦਾ ਹੈ ਐਸੀ ਹੀ ਇੱਕ ਮੰਦ ਭਾਗੀ ਖਬਰ ਸਾਹਮਣੇ ਆਈ ਹੈ ਬਟਾਲਾ ਦੇ ਪਿੰਡ ਤਲਵੰਡੀ ਪਰ ਤੋਂ ਜਿੱਥੇ ਦੇ ਰਹਿਣ ਵਾਲੇ 35 ਸਾਲਾ ਨੌਜਵਾਨ ਤਲਵਿੰਦਰ ਸਿੰਘ ਜੋ 2009 ਵਿੱਚ ਇੰਗਲੈਂਡ ਜਾਂਦਾ ਅਤੇ ਉੱਥੇ ਉਸ ਦੀ ਹਾਰਟ ਟੈਕ ਨਾਲ ਮੌਤ ਹੋ ਜਾਂਦੀ ਹੈ 14 ਸਾਲ ਹੋ ਗਏ ਇੰਗਲੈਂਡ ਗਏ ਤਤੋਂ ਨਹੀਂ ਆਇਆ ਸੀ ਪਿੰਡ ਬਾਪ ਕਰਦਾ ਸੀ ਬਿਜਲੀ ਵਿਭਾਗ ਵਿੱਚ ਨੌਕਰੀ ਸਾਰੀ ਜਮਾ ਪੂੰਜੀ ਖਰਚ ਕਰ ਦਿੱਤੀ ਬੇਟੇ ਨੂੰ ਵਿਦੇਸ਼ ਭੇਜਣ ਤੇ 16 ਲੱਖ ਲਗਾ ਕੇ ਭੇਜਿਆ ਸੀ ਪੁੱਤਰ ਵਿਦੇਸ਼ ਤਾਂ ਜੋ ਘਰ ਦੇ ਹਾਲਾਤ ਸੁਧਾਰ ਸਕੇ ਪਰ 14 ਸਾਲ ਬਾਅਦ ਆਪ ਤਾਂ ਨਹੀਂ ਆ ਸਕਿਆ ਪਰ ਉਸ ਦੀ ਮੌਤ ਦਾ ਸਨੇਹਾ ਜ਼ਰੂਰ ਆ ਗਿਆ ਹੁਣ ਰੋਂਦੇ ਕਰਲਾਉਂਦੇ ਪਰਿਵਾਰ ਦੀ ਉਗਾਰ ਹੈ ਕਿ ਉਹਨਾਂ ਦੇ ਪੁੱਤਰ ਦੀ ਮਰਤਕ ਦੇ ਭਾਰਤ ਲਿਆਂਦੀ ਜਾਵੇ ਤਾਂ ਕਿ ਉਸ ਦਾ ਚਿਹਰਾ ਆਖਰੀ ਵਾਰ ਵੇਖ ਸਕਣ ਅਤੇ ਉਸ ਦਾ ਅੰਤਮ ਸੰਸਕਾਰ ਆਪਣੇ ਰੀਤੀ ਰਿਵਾਜਾਂ ਨਾਲ ਕਰ ਸਕਣ ਮੈਂ ਨੌਂ ਚ ਭੇਜਿਆ ਸੀ ਖੀਰ ਦੇ ਨੌਂ ਦੀ ਨੌ ਦੇਖੀ ਜੇ 14 ਸਾਲ ਮੇਰੇ ਪੁੱਤਰੋਂ ਗਏ ਨੂੰ ਹੋ ਗਏ ਬੜੀ ਮਿਹਨਤ ਕਰਕੇ ਮੈਂ ਪੁੱਤ ਔਖੇ ਪਾਲ ਕੇ ਖੱਲੇ ਬਾਹਰ ਕਿ ਚੱਲ ਮੇਰਾ ਪੁੱਤ ਕਮਾ ਕੇ ਮੈਨੂੰ ਕੱਲੂਗਾ ਸਰ ਕਮਾਈ ਕੀਤੀ ਸਰਕਾਰ ਨੂੰ ਹੀ ਦੇਤੀ ਉਧਰ ਸਰਕਾਰ ਨੂੰ ਨੇ ਦੇਤੀ ਆਖਣਾ ਮੰਮੀ ਮੈਂ ਇੱਥੇ ਪੇਪਰ ਬਣਾਉਣ ਡਿਆ ਵਾਂ ਹਾਂ ਮੈਂ ਪੇਪਰ ਬਣਾਉਣ ਡਿਆ ਵਾਂ ਆਂਦਾ ਹੀ ਹੁਣ ਮੈਂ ਆ ਜਾਣਾ ਵਾਂ ਮੰਮੀ ਇੱਕ ਮਹੀਨਾ ਹੀ ਆ ਸਿਰਫ ਨਵੇਂ ਸਾਲ 'ਚ ਮੈਂ ਆ ਜਾਣਾ ਮੈਂ ਆਣ ਕੇ ਨਾ ਕੁਝ ਕਰੂੰਗਾ ਮੈਂ ਨਾ ਵੇਖਿਆ ਕਰਨਾ ਮੈਂ ਵੇਖਿਆ ਬਾਹਰ ਵੀ ਮੈਂ ਆਪਣਾ ਘਰ ਬਣਾ ਲਾ ਮੈਂ ਨਾ ਬਣਾਇਆ ਘਰ ਵੀ ਮੇਰੇ ਪੁੱਤ ਦੀ ਕਮਾਈ ਆ ਚੱਲ ਉਧਰ ਹੀ ਰਿਆ ਪੂਰੀ ਕਰਨ ਕਰ ਲਾ ਜਦ ਮੀ ਮੱਕ ਮਾ ਕੇ ਪੈਸੇ ਮੈਂ ਕਾਰ ਬਣਾ ਲਊਗਾ ਮੈਨੂੰ ਨਹੀਂ ਪਤਾ ਮੇਰੇ ਪੁੱਤ ਨਾਲ ਕੀ ਬਣਨਾ ਕੀ ਸਾਡਾ ਬੇਟਾ ਤਿਲਵਿੰਦਰ ਸਿੰਘ 2009 ਨੂੰ ਅੰਗਲੈਂਡ ਗਿਆ ਸੀ ਅੰਗਲੈਂਡ ਗਿਆ ਸੀ ਪਰ ਉੱਥੇ ਇੰਨੇ ਹਾਲਾਤ ਨਹੀਂ ਸਦਾ ਸਕਿਆ ਪੂੰਜੀ ਪੂੰਜੀ ਇਕੱਠੀ ਕਰਕੇ ਮੈਂ ਬਜਲੀ ਬੋਰਡ ਦੇ ਵਿੱਚ ਲੈਰਮਨ ਦੇ ਅਹੁਦੇ ਤੇ ਨੌਕਰੀ ਕੀਤੀ ਪੈਸਾ ਪੈਸਾ ਇਕੱਠਾ ਕਰਕੇ ਜੀਪੀ ਫੰਡ ਸਾਰਾ ਕਢਾ ਕੇ ਲਾ ਕੇ ਮੈਂ 16 ਲੱਖ ਉਹਨੂੰ ਮੈਂ ਅਮਲੇੜ ਭੇਜਿਆ ਆਪਣੇ ਘਰ ਦੇ ਹਾਲਾਤ ਸੁਧਾਰਨ ਵਾਸਤੇ 14 ਸਾਲ ਪਿੱਛੋਂ ਵੀ ਉਹ ਮੈਂ ਮੂੰਹ ਨਹੀਂ ਵੇਖ ਸਕਿਆ 23 ਤਰੀਕ ਨੂੰ ਮੈਨੂੰ ਖਬਰ ਆਈ ਆ ਮਨੇਰੇ 2 ਵਜੇ ਤੇ ਉਹ ਉਸ ਨੂੰ ਹਟ ਅਟੈਕ ਨਾਲ ਮੌਤ ਹੋ ਗਈ 13 ਘਰ ਦੇ ਜੀਆਂ ਨੂੰ ਮੈਂ ਠਾਲਿਆ ਤੇ ਤੁਸੀਂ ਇੱਕ ਫੋਨ ਨਹੀਂ ਚੁੱਕਿਆ ਜਾਂ ਆਪਕੋ ਫੋਨ ਮਿਲਵਾਉਂਦਿਆ ਤੇ ਉਹਦੀ ਮੌਤ ਹੋ ਚੁੱਕੀ ਹਾ ਟਾਈਮ ਦੇ ਨਾਲ ਤੇ ਅਸੀਂ ਬਾਹਰੋਂ ਫੋਨ ਲਾਇਆ ਤੇ ਫਿਰ ਪਤਾ ਕੀਤਾ ਦੇਖੇ ਸਾਨੂੰ ਬਾਹਰੋਂ ਫਿਰ ਪਤਾ ਲੱਗਾ ਵੀ ਹਾਂ ਠੀਕ ਉਹਦੀ ਮੌਤ ਹੋ ਗਈ ਆ ਬੇ ਲੋ ਘਰ ਦੇ ਹਾਲਾਤ ਹੀ ਨਹੀਂ ਸੁਧਾਰੇ 14 ਸਾਲ ਹਾਂ ਜੀ 14 ਸਾਲਾਂ ਦੇ ਇਹ ਘਰ ਦੇ ਹਾਲਾਤ ਨਹੀਂ ਸੁਧਾਰ ਸਕੇ ਕਿਉਂਕਿ ਪੂੰਜੀ ਪੂੰਜੀ ਜਿਹੜੀ ਇਕੱਠੀ ਕੀਤੀ ਉਹ ਤੇ ਸਾਰੀਆਂ ਲਾਤੀ ਉਧਰ ਤੇ ਮੁੜ ਕੇ ਸਾਥੋਂ ਆਪਣਾ ਸੁਧਾਰਿਆ ਨਹੀਂ ਗਿਆ ਸਾਡੇ ਮਕਾਨ ਵੇਖੋ ਸਾਰੇ ਟੱਠੇ ਆ ਬਾਲਿਆਂ ਦੇ ਮਕਾਨ ਨੇ ਕਿ ਸਾਰੇ ਠੱਠੇ ਹੋਏ ਆ ਕੀ ਪੀਲ ਕੀ ਕਰਦੇ ਅਸੀਂ ਪੀਲ ਕਰਦੇ ਗਵਰਨਮੈਂਟ ਨਾਲੀ ਕਿ ਸਾਡੇ ਲੜਕੇ ਦੀ ਡੈੱਡ ਬਾਡੀ ਜਿਹੜੀ ਆ ਸਾਨੂੰ ਭਾਰਤ ਭੇਜੀ ਜਾਵੇ ਤੇ ਕੋਈ ਇਹਨੇ ਸਰਕਾਰ ਨੇ ਸਾਡੀ ਅਜੇ ਤੱਕ ਮਤਨੀ ਨਹੀਂ ਕੀਤੀ ਨਾ ਅਜੇ ਤੱਕ 3 ਦਿਨ ਹੋ ਗਿਆ ਅਜੇ ਤੱਕ ਸਾਡੇ ਕੋ ਕੋਈ ਵੀ ਸਰਕਾਰੀ ਮੁਲਾਜ਼ਮ ਅਜੇ ਤੱਕ ਕੋਈ ਨਹੀਂ ਪਹੁੰਚਿਆ ਸਾਡੇ ਕੋ ਕਹੇ ਨੇ ਸਾਡੀ ਸਾਰ ਨਹੀਂ ਰਹੀ ਧਿਆਨ ਕੇ ਚੰਗਾ ਭਲਾ ਨਾ ਕੋਈ ਦੁੱਖ ਨਾ ਕੋਈ ਤਕਲੀਫ ਕਿ ਕੋਤਨ ਕੋਈ ਨਹੀਂ ਮੇਰੇ ਕੋਤਨ ਜੱਕ ਦਾ ਵੀ ਗੱਲਾਂ ਕਰਦਾ ਕਰਦਾ 9 ਵਜੇ ਮੈਨੂੰ ਫੋਨ ਆਉਂਦਾ ਵਾ 12 ਵਜੇ ਸੱਸ ਨੂੰ ਆਉਣ ਡਿਆ ਵਾ ਨੂੰ ਨਹੀਂ ਪਤਾ ਮੇਰੇ ਪਤਨਾ ਕੀ ਬੋਪਣੀ ਕੀ ਮੇਰੀ ਸਰਕਾਰ ਗੜੀ ਇਹੋ ਪੀਲਾ ਮੈਂ ਤੇ ਘਰ ਤੋਂ ਤਾਂ ਹੀ ਪੁੱਤ ਬਦਲੇ ਵੀ ਚਲ ਕੋਈ ਨਹੀਂ ਮੇਰੇ ਪੁੱਤ ਪੱਕਾ ਹੋਊਗਾ ਆਪੇ ਪ੍ਰੇਕਾਰ ਦੀ ਜ਼ਿੰਦਗੀ ਸਵਾਰ ਲਊਗਾ ਪੋਰੀਆ ਪੋਰੀਆ ਕਰਕੇ ਮੈਂ ਪੈਸੇ ਜੋੜ ਜੜ ਕੇ ਆਪਣੇ ਪੁੱਤ ਨੂੰ ਬਾਰ ਕਰ ਲਿਆ ਮੈਂ ਪੋਰੀਆ ਪੋਰੀਆ ਕਰਕੇ ਕੱਲਿਆ ਮੈਨੂੰ ਨਹੀਂ ਪਤਾ ਪਰ ਮਾਂ ਨੂੰ ਗਾੜੀ ਲੰਦਾ ਆਪ ਬਾਹਰ ਚ ਤੁਰਦਾ ਮੇਰੀ ਸਰਕਾਰ ਨੂੰ ਇਹ ਅਪੀਲਾ ਵੀ ਮੇਰਾ ਪੁੱਤ ਨੂੰ ਇੱਕ ਵਾਰ ਲਿਆਂਦਾ ਜਾਵੇ ਨਾ ਵੇਖਿਆ ਕਰਨਾ ਵੇਖਿਆ ਮੈਂ ਬਾਹਰ ਮੈਂ ਕਮਾਈ ਦੇ ਕਰਕੇ ਨਾ ਨਾ ਮੇਰਾ ਕੋਈ ਪਿਆਰੀ ਨਾ ਮੇਰਾ ਕੋਈ ਬੰਨਾ